ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੋਸਤੋ, ਤੁਸੀਂ ਵੀ ਦਰਸ਼ਨ ਕਰੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ, ਜਿਹਨੂੰ ਹਰਿਮੰਦਰ ਸਾਹਿਬ ਵੀ ਕਹਿੰਦੇ ਵੇ, ਗੋਲਡਨ ਟੈਂਪਲ ਵੀ ਕਹਿੰਦੇ ਵੇ ਅਤੇ ਗੁਰੂ ਦੀ ਨਗਰੀ ਵੀ ਕਹਿੰਦੇ ਵੇ, ਜਿੱਥੇ ਲੱਖਾਂ ਸ਼ਰਧਾਲੂ ਰੋਜ਼ ਦਰਸ਼ਨ ਕਰਨ ਆਉਂਦੇ ਵੇ, ਇਸ਼ਨਾਨ ਕਰਨ ਆਉਂਦੇ ਵੇ। ਇੰਡੀਆ 'ਚੋਂ, ਬਾਹਰ ਦੇ ਮੁਲਕਾਂ 'ਚੋਂ ਵੀ। ਹਰ ਵਕਤ ਜਦੋਂ ਵੀ ਤੁਸੀਂ ਉੱਥੇ ਜਾਓਗੇ ਤੇ ਤੁਹਾਨੂੰ ਸੰਗਤਾਂ ਦਾ ਹੜ੍ਹ ਆਇਆ ਮਿਲੇਗਾ। ਇੰਨੀ ਕੁ ਸੰਗਤ ਹੁੰਦੀ ਹੈ, ਇੰਨੀ ਕੁ ਰੌਣਕ ਹੁੰਦੀ ਹੈ। ਕਿਸੇ ਨੇ ਕੋਈ ਸੁੱਖਨਾ ਸੁੱਖੀ ਹੁੰਦੀ ਹੈ, ਕੋਈ ਦਰਸ਼ਨ ਕਰਨ ਆਉਂਦਾ, ਕੋਈ ਇਸ਼ਨਾਨ ਕਰਨ ਆ ਰਿਹਾ, ਯਾਨੀ ਕਿ ਮਨ ਨੂੰ ਸ਼ਾਂਤੀ ਮਿਲਦੀ ਹੈ ਜਦੋਂ ਤੁਸੀਂ ਗੁਰਦੁਆਰਾ ਸਾਹਿਬ 'ਚ ਪਹੁੰਚ ਜਾਂਦੇ ਹੋ। ਲੇਕਿਨ ਰਸ਼ ਬਹੁਤ ਹੁੰਦਾ ਹੈ। ਅਗਰ ਤੁਸੀਂ ਅੰਦਰ ਜਾਣਾ, ਇਨਸਾਈਡ ਜਾਣਾ, ਜੇ ਸਵੇਰੇ ਸਵੇਰੇ ਚਲੇ ਜਾਓ ਤੜਕੇ ਵੇਲੇ ਤਾਂ ਵਾਰੀ ਛੇਤੀ ਆ ਜਾਂਦੀ ਹੈ, ਨਹੀਂ ਤਾਂ ਤੁਹਾਨੂੰ ਇੱਕ ਦੋ ਘੰਟੇ ਵੇਟ ਕਰਨੀ ਪੈ ਸਕਦੀ ਹੈ, ਕਿਉਂਕਿ ਸੰਗਤ ਬਹੁਤ ਹੁੰਦੀ ਹੈ। ਇੰਡੀਆ 'ਚੋਂ ਵੀ ਬਹੁਤ ਲੋਕ ਆਉਂਦੇ ਵੇ, ਜਿਹੜੇ ਲੋਕ ਵੈਸ਼ਨੋ ਮਾਤਾ ਜਾਂਦੇ ਜੰਮੂ, ਕਈ ਵਾਪਸੀ ਦੀ ਅੰਮ੍ਰਿਤਸਰ ਹੋ ਕੇ ਆਉਂਦੇ ਵੇ ਅਤੇ ਕਈ ਪਹਿਲਾਂ ਅੰਮ੍ਰਿਤਸਰ ਹੋ ਕੇ ਵੈਸ਼ਨੋ ਮਾਤਾ ਜਾਂਦੇ ਵੇ। ਲੰਗਰ ਤੁਹਾਨੂੰ ਮਿਲ ਜਾਂਦਾ ਜੀ ਫਰੀ ਆਫ ਕੋਸਟ, ਹਰ ਵਕਤ ਤਿਆਰ ਮਿਲਦਾ ਹੈ। ਯਾਤਰੀਆਂ ਵਾਸਤੇ ਜਗ੍ਹਾ ਬਣੀ ਰਹਿਣ ਨੂੰ, ਸਰਾਵਾਂ ਬਣੀਆਂ, ਥੋੜ੍ਹੀ ਬਹੁਤ ਚਾਰਜ ਹੈਗੇ ਵੇ, ਉਹ ਤੁਸੀਂ ਦੇ ਕੇ ਸਰਾਂ 'ਚ ਵੀ ਠਹਿਰ ਸਕਦੇ ਹੋ। ਆਊਟਸਾਈਡ 'ਤੇ ਵੀ ਕਾਫੀ ਕੁਛ ਬਣਿਆ ਹੈ, ਹੋਟਲ ਵੀ ਬਣੇ ਵੇ, ਕੁਛ ਸਰਾਵਾਂ ਬਣੀਆਂ, ਕੁਝ ਗੈਸਟ ਹਾਊਸ ਬਣੇ ਵੇ, ਉੱਥੇ ਤੁਸੀਂ ਸਟੇਅ ਕਰ ਸਕਦੇ ਹੋ। ਇਹ ਦੁੱਖ ਭੰਜਨੀ ਬੇਰੀ ਹੈ ਜੀ, ਇੱਥੇ ਵੀ ਲੋਕ ਮੱਥਾ ਟੇਕਦੇ ਵੇ। ਇਸ ਤੋਂ ਬਾਅਦ ਇੱਕ ਹੋਰ ਸਾਈਡ 'ਤੇ ਆ ਜਾਂਦੀ ਹੈ, ਉੱਥੇ ਇਸ਼ਨਾਨ ਕਰਦੇ ਵੇ। ਇਹ ਅੰਮ੍ਰਿਤਸਰ ਦਾ ਬੱਸ ਅੱਡਾ ਆ ਗਿਆ ਜੀ। ਇੱਥੇ ਹਾਰਨ ਵੱਜਦੇ ਰਹਿੰਦੇ ਵੇ, ਕਿਉਂਕਿ ਉੱਥੇ ਹਾਰਨ ਮਾਰਨਾ ਸ਼ੇਖੀ ਸਮਝਦੇ ਵੇ। ਬਾਹਰ ਦੇ ਮੁਲਕਾਂ 'ਚ ਹਾਰਨ ਮਾਰ ਲਓ ਤਾਂ ਗੁੱਸਾ ਚੜ੍ਹਦਾ, ਇਹਨੇ ਮੇਰੀ ਗਲਤੀ ਤੋਂ ਬਗੈਰ ਹਾਰਨ ਕਿਉਂ ਮਾਰਿਆ। ਲੇਕਿਨ ਉੱਥੇ ਕੋਈ ਮਾਈਂਡ ਨਹੀਂ ਜੇ ਕਰਦਾ। ਇਹ ਅੰਮ੍ਰਿਤਸਰ ਦਾ ਬੱਸ ਅੱਡਾ ਹੈ। ਇੱਥੋਂ ਕਰੀਬ ਕਰੀਬ ਇੱਕ ਡੇਢ ਕਿਲੋਮੀਟਰ ਦੂਰ ਅੰਮ੍ਰਿਤਸਰ ਹੈਗਾ। ਵਾਇਆ ਘੰਟਾ ਘਰ ਤੁਸੀਂ ਜਾ ਸਕਦੇ ਹੋ। ਉੱਥੇ ਮਾਰਕੀਟ ਹੈਗੀ, ਤਾਂ ਹਰ ਤਰ੍ਹਾਂ ਦੀ ਚੀਜ਼ਾਂ ਮਿਲ ਜਾਂਦੀਆਂ। ਪਾਪੜ ਅੰਮ੍ਰਿਤਸਰ ਦੇ ਬੜੇ ਮਸ਼ਹੂਰ ਹੈਗੇ ਜੀ, ਵੜੀਆਂ ਬੜੀਆਂ ਮਸ਼ਹੂਰ ਹੈਗੀਆਂ ਜੀ ਅੰਮ੍ਰਿਤਸਰ ਦੀਆਂ। ਅੰਮ੍ਰਿਤਸਰ ਦਾ ਕੁਲਚਾ ਬੜਾ ਮਸ਼ਹੂਰ ਹੈ ਆਲੂ ਵਾਲਾ, ਭਿੱਜਾ ਕੁਲਚਾ, ਜਲੇਬੀਆਂ। ਅੰਮ੍ਰਿਤਸਰ ਦੀ ਲੱਸੀ ਬੜੀ ਮਸ਼ਹੂਰ ਹੈ ਜੀ। ਅਗਰ ਤੁਸੀਂ ਉੱਥੇ ਰਹਿੰਦੇ ਹੋ ਜਾਂ ਗਏ ਹੋ ਫਿਰ ਤਾਂ ਤੁਹਾਨੂੰ ਪਤਾ ਹੈ, ਅਤੇ ਜੇ ਤੁਸੀਂ ਨਵੇਂ ਜਾ ਰਹੇ ਹੋ ਤਾਂ ਇਹ ਚੀਜ਼ਾਂ ਦਾ ਇੰਜੋਏ ਜ਼ਰੂਰ ਕਰਨਾ, ਤੁਹਾਨੂੰ ਮਜ਼ਾ ਆਏਗਾ ਅੰਮ੍ਰਿਤਸਰ ਸ਼ਹਿਰ ਦਾ। ਲੇਕਿਨ ਇੱਕ ਗੱਲ ਖਾਸ ਖਿਆਲ ਰੱਖਣੀ, ਜਿਹੜੇ ਤਾਂ ਇੰਡੀਆ 'ਚ ਰਹਿੰਦੇ ਵੇ ਉਹਨਾਂ 'ਤੇ ਥੋੜ੍ਹਾ ਬਹੁਤ ਪਤਾ ਹੈਗਾ ਵੀ ਇੱਥੇ ਹੇਰਾਫੇਰੀ ਹੋ ਜਾਂਦੀ ਹੈ, ਚੋਰੀ ਵੀ ਹੋ ਜਾਂਦੀ ਹੈ। ਲੇਕਿਨ ਜਿਹੜੇ ਲੋਕ ਵਿਦੇਸ਼ਾਂ ਤੋਂ ਜਾਂਦੇ ਵੇ ਨਾ, ਉਹ ਆਪਣਾ ਖਾਸ ਖਿਆਲ ਰੱਖਣ ਡਾਲਰਾਂ ਦਾ, ਪਾਉਂਡ, ਜੁਐਲਰੀ, ਪਾਸਪੋਰਟ ਅਤੇ ਹੋਰ ਜਿਹੜਾ ਜ਼ਰੂਰੀ ਸਮਾਨ ਹੈਗਾ, ਕਿਉਂਕਿ ਅੱਜ ਕੱਲ੍ਹ ਲੋਕ ਕਰਦੇ ਵੇ ਮੋਟਰਸਾਈਕਲ 'ਤੇ ਆ ਗਏ ਨਾ ਅਤੇ ਲੇਡੀਜ਼ ਦਾ ਖਾਸ ਕਰਕੇ ਪਰਸ ਖਿੱਚ ਕੇ ਲੈ ਜਾਂਦੇ ਵੇ, ਖੋਹ ਕੇ ਲੈ ਜਾਂਦੇ ਵੇ। ਉਹਨਾਂ ਨੂੰ ਪਤਾ ਹੁੰਦਾ ਵੀ ਵਿਦੇਸ਼ ਤੋਂ ਆਏ, ਇਹਨਾਂ 'ਚ ਡਾਲਰ ਹੋਣਗੇ, ਪੈਸੇ ਹੋਣਗੇ, ਪਾਸਪੋਰਟ ਹੋਏਗਾ, ਕੋਈ ਪਾਉਂਡ ਹੋਏਗਾ, ਕੋਈ ਬਾਹਰ ਦੀ ਕਰੰਸੀ ਹੋਏਗੀ। ਇਸ ਕਰਕੇ ਦੋਸਤੋ, ਇਹ ਚੀਜ਼ਾਂ ਦਾ ਖਾਸ ਖਿਆਲ ਰੱਖਣਾ। ਬਾਕੀ ਖਾਣ ਪੀਣ ਦੀਆਂ ਵੀ ਦੇਖ ਲਓ ਮੌਜਾਂ ਤੁਸੀਂ, ਪੂੜੀਆਂ ਤਲੀਆਂ ਜਾ ਰਹੀਆਂ ਜੀ। ਪੂੜੀਆਂ ਖਾਓ, ਗੋਲ ਗੱਪੇ ਖਾਓ, ਜਲੇਬੀਆਂ ਖਾਓ, ਕੁਲਚੇ ਖਾਓ, ਯਾਨੀ ਕਿ ਤੁਹਾਨੂੰ ਹਰ ਚੀਜ਼ ਮਿਲੇਗੀ। ਅੰਮ੍ਰਿਤਸਰ ਦੀ ਹਰ ਚੀਜ਼ ਮਸ਼ਹੂਰ ਹੈਗੀ ਹੈ। ਨਿਊਟਰੀ ਕੁਲਚਾ ਬਾਹਰ ਦੇ ਸ਼ਹਿਰਾਂ 'ਚ ਵੀ ਨਾ ਜਦੋਂ ਕਿਤੇ ਕੁਲਚੇ ਦਾ ਨਾਂ ਆਉਂਦਾ ਅਤੇ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਦਾ ਕੁਲਚਾ ਮਸ਼ਹੂਰ ਹੁੰਦਾ ਹੈਗਾ। ਇੱਥੇ ਲੋਕ ਸ਼ੋਪਿੰਗ ਕਰਨ ਵੀ ਬੜੀ ਆਉਂਦੇ ਵੇ, ਕੱਪੜੇ ਦਾ ਕੰਮ ਬਹੁਤ ਹੈਗਾ ਅਤੇ ਮਾਰਕੀਟ ਹੈਗੀ ਇੱਕ ਕਟਰਾ ਜੈਮਲ ਸਿੰਘ। ਇਹ ਦੇਖ ਲਓ ਤੁਸੀਂ, ਕਟਰਾ ਜੈਮਲ ਸਿੰਘ ਮਾਰਕੀਟ ਹੈਗੀ ਜੀ। ਇੱਥੇ ਲੇਡੀਜ਼ ਦਾ ਬਹੁਤ ਰਸ਼ ਹੁੰਦਾ। ਰਿਟੇਲ ਦੀਆਂ ਦੁਕਾਨਾਂ ਹੈਗੀਆਂ, ਕੱਪੜੇ ਵਗੈਰਾ ਲੈਣੇ ਹੋਣ, ਰੈਡੀਮੇਡ ਸੂਟ ਲੈਣਾ ਹੋਵੇ, ਯਾਨੀ ਕਿ ਹਰ ਚੀਜ਼ ਇੱਥੋਂ ਮਿਲ ਜਾਂਦੀ ਹੈ। ਕੁਝ ਫਿਕਸ ਰੇਟ ਵੀ ਹੈਗੇ ਜੇ ਅਤੇ ਕੁਝ ਦੁਕਾਨਾਂ 'ਤੇ ਥੋੜ੍ਹਾ ਘੱਟ ਵੱਧ ਕਰ ਲੈਂਦੇ ਜੇ। ਜੇ ਪਤਾ ਲੱਗ ਜੇ ਬੰਦਾ ਵਿਦੇਸ਼ ਤੋਂ ਆਇਆ ਅਤੇ ਤੁਹਾਨੂੰ ਪਤਾ ਫਿਰ ਥੋੜ੍ਹੀ ਪ੍ਰਾਈਜ਼ ਅਪ ਕਰ ਦਿੰਦੇ ਨੇ। ਉਹ ਸੋਚਦੇ ਬਾਹਰ ਦੇ ਮੁਲਕਾਂ 'ਚ ਆਏ, ਉਹਨਾਂ ਨੂੰ ਕੀ ਫਰਕ ਪੈਣਾ ਹੈਗਾ, ਜੇ ਸੌ ਦੋ ਸੌ ਵੱਧ ਘੱਟ ਵੀ ਲਾ ਲਿਆ। ਤੇ ਆਹ ਵੇਖ ਲਓ, ਗੋਲ ਗੱਪੇ ਚੱਲੀ ਜਾ ਰਹੇ ਜੀ ਬਾਜ਼ਾਰਾਂ ਦੇ ਵਿੱਚ। ਬਸ ਇੰਡੀਆ 'ਚ ਇਹੋ ਹੀ ਮੌਜਾਂ ਖਾਣ ਪੀਣ ਦੀਆਂ, ਜਿਹੜੇ ਮਰਜ਼ੀ ਚੌਂਕ ਚਲੇ ਜਾਓ, ਤੁਹਾਨੂੰ ਕੁਲਚੇ ਖਾਓ, ਗੋਲ ਗੋਲ ਗੱਪੇ ਖਾਓ, ਆਲੂ ਚਾਟ ਖਾਓ, ਟਿੱਕੀ ਖਾਓ। ਆਹ ਵੇਖ ਲਓ, ਸਬਜ਼ੀਆਂ ਵਿਕੀ ਜਾ ਰਹੀਆਂ ਬਾਜ਼ਾਰਾਂ 'ਚ ਵੀ, ਪਾਣੀ ਪਾਈ ਜਾ ਰਹੇ ਵੇ। ਇਹੋ ਜਿਹੇ ਨਜ਼ਾਰੇ ਤੁਹਾਨੂੰ ਬਾਹਰ ਨਹੀਂ ਮਿਲਣੇ। ਅਸੀਂ ਵੀ ਜਦੋਂ ਯੂਕੇ ਤੋਂ ਜਾਈਦਾ ਨਾ ਤਾਂ ਬੜਾ ਮਜ਼ਾ ਆਉਂਦਾ ਅੰਮ੍ਰਿਤਸਰ 'ਚ। ਮਹਾਰਾਜ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਸ਼ੋਪਿੰਗ ਹੋ ਜਾਂਦੀ ਥੋੜ੍ਹੀ ਬਹੁਤ, ਫਿਰ ਖਾਣ ਪੀਣ ਦਾ ਖਿਆਲ ਰੱਖਦੀ ਰੱਖੀਦਾ। ਹਾਂ, ਇਹ ਵੀ ਗੱਲ ਹੈ ਵੀ ਕਿਸੇ ਲਈ ਜ਼ਿਆਦਾ ਖਾ ਪੀ ਲਓ ਤਾਂ ਪੇਟ ਵੀ ਦੋਸਤੋ ਖਰਾਬ ਹੋ ਹੋ ਜਾਂਦਾ ਜੀ, ਪਾਣੀ ਦਾ ਫਰਕ ਪੈ ਜਾਂਦਾ ਨਾ। ਅਤੇ ਤੁਸੀਂ ਖਾਓ ਪੀਓ ਜੋ ਮਰਜ਼ੀ, ਲੇਕਿਨ ਆਪਣੇ ਪੇਟ ਦਾ ਖਿਆਲ ਰੱਖਣਾ। ਉਮੀਦ ਹੈ ਕਿ ਤੁਹਾਨੂੰ ਦੋਸਤੋ ਵੀਡੀਓ ਪਸੰਦ ਆਏਗੀ। ਅਗਰ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਵੀਡੀਓ ਵੀ ਦੋਸਤੋ ਸ਼ੇਅਰ ਕਰ ਦੇਣਾ। ਕਈ ਲੋਕ ਦੇਖ ਕੇ ਉਹਨਾਂ ਦਾ ਵੀ ਦਿਲ ਕਰਦਾ ਵੀ ਸਾਨੂੰ।